ਸਾਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋ ਚੁੱਕੀ ਹੈ, ਅੱਜ ਪਹਿਲਾ ਦਿਨ ਹੈ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਆ, ਕਿਉਂਕਿ ਨਵਾਂ ਸਾਲ ਜਿਹੜਾ ਹੈ ਜਿਹੜਾ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਪਰਮਾਤਮਾ ਕਰੇ ਕਿ ਸਾਰਿਆਂ ਦੀਆਂ ਜਿਹੜੀਆਂ ਨੇ ਆਸਾਂ ਮੁਰਾਦਾਂ ਪੂਰੀਆਂ ਹੋਣ। ਪਰ ਉੱਥੇ ਹੀ ਜੇਕਰ ਗੱਲ ਕਰੀਏ, ਬੇਸ਼ੱਕ ਦੋ ਹਜ਼ਾਰ ਤੇਈ ਜਿਹੜਾ ਹੈ ਖਤਮ ਹੋ ਚੁੱਕਿਆ, ਪਰ ਠੰਡ ਦਾ ਪ੍ਰਕੋਪ ਅੱਜ ਵੀ ਜਾਰੀ ਹੈ। ਧੁੰਦ ਬੇਸ਼ੱਕ ਅੱਜ ਘੱਟ ਹੈ, ਪਰ ਬੱਦਲਵਾਈ ਬਣੀ ਹੋਈ ਹੈ, ਜਿਸ ਦੇ ਚੱਲਦਿਆਂ ਸਵੇਰ ਦੇ ਗਿਆਰਾਂ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਸੂਰਜ ਦੇਵਤਾ ਦੇ ਜਿਹੜੇ ਦਰਸ਼ਨ ਹੈ ਨਹੀਂ ਹੋਏ। ਅਸੀਂ ਕਹਾਂਗੇ ਕਿ ਗਿਆਰਾਂ ਵਜੇ ਵੀ ਜਿਹੜੇ ਨੇ ਇਹ ਸੂਰਜ ਨਹੀਂ ਨਿਕਲਿਆ। ਲੋਕ ਜਿਹੜੇ ਠੰਡ ਨਾਲ ਕੰਬ ਕੰਪਾਉਂਦੇ ਜਿਹੜੇ ਨਜ਼ਰ ਆ ਰਹੇ ਨੇ, ਜਾਂ ਫਿਰ ਠੰਡ ਤੋਂ ਬਚਣ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ, ਲੁਧਿਆਣਾ ਦਾ ਮੇਨ ਬਾਜ਼ਾਰ ਹੈ ਚੌੜਾ ਬਾਜ਼ਾਰ, ਜਿੱਥੇ ਕਿ ਅਕਸਰ ਜਿਹੜੀ ਹੈ ਚਹਿਲ ਪਹਿਲ ਰਹਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਗਿਆਰਾਂ ਵਜੇ ਹੀ ਲੋਕਾਂ ਨੇ ਦੁਕਾਨਾਂ ਖੋਲ੍ਹ ਲਈਆਂ ਨੇ, ਜਾਂ ਅਸੀਂ ਕਹਾਂਗੇ ਕਿ ਲੋਕ ਜਿਹੜੇ ਨੇ ਆਪਣੇ ਕੰਮਾਂ ਕਾਰਾਂ ਤੇ ਪਰਤ ਆਏ ਨੇ, ਕਿਉਂਕਿ ਦੋ ਹਜ਼ਾਰ ਤੇਈ ਦੇ ਇਕੱਤੀ ਦਸੰਬਰ ਨੂੰ ਲੋਕਾਂ ਵੱਲੋਂ ਜਿਹੜੀਆਂ ਨੇ ਪਾਰਟੀਆਂ ਕੀਤੀਆਂ ਗਈਆਂ ਸੀ, ਸੈਲੀਬ੍ਰੇਸ਼ਨ ਕੀਤੀ ਗਈ। ਕਿੱਦਾਂ ਦਾ ਨਵਾਂ ਸਾਲ ਰਿਹਾ ਬਾਈ ਜੀ? ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ।
ਅੱਛਾ, ਕਿੱਦਾਂ ਦਾ ਨਵਾਂ ਸਾਲ ਆ, ਕਿੰਨਾ ਕੁ ਫਰਕ ਲੱਗਦਾ ਵਾ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ? ਕਿਹੜੀਆਂ ਜਿਹੜੀਆਂ ਨੇ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ ਦੋ ਹਜ਼ਾਰ ਤੇਈ ਦੇ ਵਿੱਚ, ਜਿਹੜੀਆਂ ਅੱਜ ਪੂਰੀਆਂ ਹੁਣ ਚੌਵੀ ਚ ਪੂਰੀਆਂ ਕਰੋਗੇ?
ਖੁਸ਼ ਕੀ ਕਰਨੀ ਹੈ ਜੀ, ਕੰਮ ਕਾਰ ਤਾਂ ਹੈ ਨਹੀਂ ਗਾ।
ਕੰਮ ਕਰ।
ਅੱਗੇ ਅੱਗੇ ਕੰਮ ਸੀਗਾ, ਹੁਣ ਠੰਡ ਕਰਕੇ ਸਵਾਰੀ ਵੀ ਨਹੀਂ ਹੈਗੀ ਬਾਹਰ।
ਅੱਛਾ
ਜਿੱਦਾਂ ਭਈਏ ਭੂਈਏ ਸੀਗੇ, ਸਾਰੇ ਪਿੰਡਾਂ ਨੂੰ ਚਲੇ ਗਏ ਆ।
ਅੱਛਾ
ਹੁਣ ਹੋ ਲੋਹੜੀ ਤੋਂ ਬਾਅਦ ਉਹਨਾਂ ਨੇ ਬਾਹਰ ਇੱਥੇ ਆਉਣਾ ਆ ਸ਼ਹਿਰ 'ਚ, ਤਾਂ ਕੰਮ ਬਹੁਤ ਘੱਟ ਆ।
ਅੱਛਾ ਕੰਮ
ਜਿੱਦਾਂ ਹੁਣ ਕੰਮ ਕਾਰ ਜਿੱਦਾਂ ਫੈਕਟਰੀਆਂ 'ਚ ਜਾਂਦੇ ਆ, ਸਿਰਫ ਉਹੀ ਸਵਾਰੀ ਹੈ, ਸਿਰਫ ਘੁੰਮਣ ਫਿਰਨ ਵਾਲੇ ਕੋਈ ਨਹੀਂ ਹੈਗੇ।
ਅੱਛਾ ਅੱਛਾ, ਕੰਮ ਤੇ ਪੂਰਾ ਅਸਰ ਪੈਂਦਾ ਠੰਡ ਦਾ?
ਬਹੁਤ ਜ਼ਿਆਦਾ ਕੰਮ ਬਿਲਕੁਲ ਹੀ ਹੈ ਨਹੀਂ ਗਾ।
ਤੁਹਾਨੂੰ ਵੀ ਦਿੱਕਤਾਂ ਆਉਂਦੀਆਂ ਨੇ ਠੰਡ ਦੇ ਵਿੱਚ ਕੰਮ ਕਰਨ 'ਚ?
ਦਿੱਕਤ ਤਾਂ ਹੈਗੀ ਆ, ਹੁਣ ਠੰਡੀ ਠੰਡੀ ਹਵਾ ਲੱਗਦੀ ਹੈ। ਵੈਸੇ ਤਾਂ ਸੇਫਟੀ ਰੱਖੀ ਹੈ ਆਪਣੀ ਅਸੀਂ ਵੀ, ਆਹ ਜਿਹੜਾ ਕੱਪੜਾ ਬੰਨ੍ਹਿਆ ਆ, ਹਵਾ ਨਹੀਂ ਆਊਗੀ ਸਾਨੂੰ।
ਅੱਛਾ
ਸਵਾਰੀਆਂ ਲਈ ਪਰਦੇ ਲਾਏ ਹੋਏ ਆ।
ਅੱਛਾ ਜੀ ਬਿਲਕੁਲ, ਜਿਹੜੇ ਨੇ ਅਸੀਂ ਦੇਖ ਸਕਦੇ ਹਾਂ ਕਿ ਥ੍ਰੀ ਵੀਲਰ ਵਾਲੇ ਚਾਹੇ ਜਾਂ ਆਟੋ ਚਾਲਕ ਨੇ, ਉਹਨਾਂ ਨੇ ਵੀ ਜਿਹੜੇ ਇੰਤਜ਼ਾਮਾਤ ਕੀਤੇ ਹੋਏ ਨੇ ਤਾਂ ਕਿ ਸਵਾਰੀ ਨੂੰ ਠੰਡ ਨਾ ਲੱਗੇ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਪਰਦੇ ਜਿਹੜੇ ਨੇ ਲਗਾਏ ਗਏ ਨੇ। ਬਾਈ ਜੀ, ਪੂਰੇ ਜਿਹੜੇ ਪ੍ਰਬੰਧ ਕੀਤੇ ਕਿ ਸਵਾਰੀ ਜਿਹੜੀ ਆ ਆਰਾਮ ਨਾਲ ਬੈਠੇ। ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਬ- ਬਿਲਕੁਲ ਵੀਰੇ, ਵਧਾਈਆਂ ਤੁਹਾਨੂੰ ਨਵੇਂ ਸਾਲ ਦੀ ਸਾਰੇ ਵੀਰਾਂ ਨੂੰ। ਠੀਕ ਹੈ ਵੀਰੇ, ਇਹ ਸਿਰਫ ਸਵਾਰੀ ਵਾਸਤੇ ਹੀ ਲਾਈ ਹੈ, ਪਰ ਵੀਰੇ ਕਈ ਜਿਹੜੇ ਗਲਤ ਕੰਮ ਕਰਦੇ ਨੇ, ਉਹਨਾਂ ਕਰਕੇ ਸਾਨੂੰ ਬਦਨਾਮੀ ਭੁਗਤਣੀ ਪੈ ਰਹੀ ਹੈ।
ਅੱਛਾ,
ਠੀਕ ਹੈ ਭਾਜੀ, ਕਈ ਮਜਬੂਰੀ ਨੂੰ ਵੀ ਲਾਏ ਹੋਏ ਨੇ ਅਤੇ ਸਵਾਰੀ ਭਾਜੀ ਫਿਰ ਬਹਿੰਦੀ ਵੀ ਨਹੀਂ ਉੱਦਾਂ।
ਹਾਂ,
ਜੇ ਆਪਾਂ ਪਰਦੇ ਲਾਈਏ ਤਾਂ ਭਾਜੀ ਸਵਾਰੀ ਨਹੀਂ ਬਹਿੰਦੀ, ਖਾਸ ਕਰਕੇ ਲੇਡੀਜ਼ ਨਹੀਂ ਬਹਿੰਦੀ ਜੀ।
ਅੱਛਾ
ਬੰਦਾ ਬਹਿ ਜਾਂਦਾ, ਸਵਾਰੀ ਨਹੀਂ ਬਹਿੰਦੀ। ਕਿਉਂ? ਇੱਕ ਬੰਦੇ ਇੱਕ ਬੰਦਾ ਗਲਤ ਆ ਭਾਜੀ, ਸਾਰੇ ਥੋੜ੍ਹੀ ਗਲਤ ਹੋਣਗੇ ਉਹਦੇ ਵਿੱਚ।
ਅੱਛਾ,
ਮਜਬੂਰੀ 'ਚ ਭਾਜੀ ਲਾਣੇ ਪੈ ਰਹੇ ਆ।
ਠੰਡ ਦਾ ਅਸਰ ਕਿੰਨਾ ਕੁ ਕੰਮ ਦੇ ਉੱਤੇ ਜੇ?
ਨਹੀਂ ਭਾਜੀ, ਦੇਖਿਆ ਜਾਵੇ ਤਾਂ ਫਿਲਹਾਲ ਤਾਂ ਅਸਰ ਤਾਂ ਪੈਂਦਾ ਹੀ ਹੈ ਠੰਡ ਦੇ ਕਾਰਨ। ਲੋਕੀ ਬਹੁਤ ਲੇਟ ਲੇਟ ਨਿਕਲਦੇ ਘਰੋਂ।
ਹਾਂ,
ਠੀਕ ਹੈ ਜੀ, ਕੰਮਕਾਰ ਵਾਲੇ ਹੈਗੇ, ਅਗਲੇ ਕਹਿੰਦੇ ਵੀ ਠੰਡ 'ਚੋਂ ਰਜਾਈ 'ਚੋਂ ਨਿਕਲਣਾ ਦਿਲ ਹੀ ਨਹੀਂ ਕਰਦਾ। ਸਾਡੇ ਵਰਗਾ ਨਹੀਂ ਨਿਕਲਦਾ ਭਾਜੀ ਦਸ ਵਜੇ ਤੋਂ ਪਹਿਲਾਂ ਦਾ।
ਅੱਛਾ ਅੱਛਾ
ਆਪਣਾ ਭਾਜੀ ਟਾਈਮ ਨਾਲ ਘਰੇ ਜਾਈਦਾ, ਜਿੰਨਾ ਬਣ ਗਿਆ ਪੰਜ ਛੇ ਸੌ ਆਪਣਾ ਘਰੇ ਚਲੇ ਜਾਈਦਾ ਭਾਜੀ।
ਕਿਹੜੇ ਕ- ਜਿਹੜੇ ਸੁਪਨੇ ਜਿਹੜੇ ਅਧੂਰੇ ਰਹਿ ਗਏ ਦੋ ਹਜ਼ਾਰ ਤੇਈ, ਜਿਹੜੇ ਚੌਵੀ ਚ ਪੂਰੇ ਕਰਨੇ ਆ? ਕਿਉਂਕਿ ਚੌਵੀ ਦੀ ਅੱਜ ਸ਼ੁਰੂਆਤ ਹੋਈ ਆ, ਮੱਥਾ ਟੇਕ ਕੇ ਘਰੋਂ ਚੱਲੇ ਹੋਵੋਗੇ ਵੀ ਪਰਮਾਤਮਾ ਜਿਹੜਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਬਿਲਕੁਲ ਭਾਜੀ, ਮੈਂ ਕਹਿੰਦਾ ਜੀ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈਆਂ ਲੱਖ ਲੱਖ ਹੋਵੇ ਭਾਜੀ। ਠੀਕ ਆ ਭਾਜੀ ਜੀ, ਸਮੇਂ ਦੇ ਹਿਸਾਬ ਨਾਲ ਠੀਕ ਹੈ, ਜੋ ਵੀ ਹੋ ਰਿਹਾ ਠੀਕ ਆਪਣੇ ਆਪਣੇ ਹਿਸਾਬ ਨਾਲ ਠੀਕ ਆ ਭਾਜੀ। ਹੁਣ ਆਪਾਂ ਕਿਸੇ ਦੇ ਹੱਥ ਤਾਂ ਫੜ ਨਹੀਂ ਸਕਦੇ, ਕਿਸੇ ਦਾ ਨਾ ਬਾਂਹ ਫੜ ਸਕਦੇ ਆ। ਜੋ ਵੀ ਆ ਭਾਜੀ, ਪਰਮਾਤਮਾ ਜੋ ਕਰੂਗਾ ਵਧੀਆ ਕਰੂਗਾ ਜੀ। ਚੌਵੀ ਆਪਣੇ ਲਈ ਭਾਜੀ ਵਧੀਆ ਵਧੀਆ ਲਿਆਊਗਾ ਜੀ, ਆਪਣੇ ਲਈ ਚੌਵੀ ਬਹੁਤ ਵਧੀਆ ਰਹੂਗਾ ਭਾਜੀ।
ਜੀ ਬਿਲਕੁਲ, ਸਾਰੇ ਹੀ ਕਹਿੰਦੇ ਆ ਕਿ ਚੌਵੀ ਦੇ ਵਿੱਚ ਜਿਹੜੀਆਂ ਨੇ ਵੱਡੀਆਂ ਉਮੀਦਾਂ ਨੇ, ਵੱਡੀਆਂ ਆਸਾਂ ਨੇ। ਅੱਛਾ ਬਾਈ ਜੀ, ਕੀ ਨਾਮ ਆ, ਕੀ ਕੰਮ ਕਰਦੇ ਹੋ?
ਬਲਜੀਤ ਸਿੰਘ ਜੀ।
ਕੀ ਕੰਮ ਕਰਦੇ ਹੋ?
ਆਟੋ ਚਲਾ ਰਿਹਾ ਜੀ, ਮੇਰਾ ਆਪਣਾ ਕਾਰੋਬਾਰ ਸੀਗਾ।
ਅੱਛਾ।
ਕੁਛ ਘਰ ਦੇ ਘਰੇਲੂ ਕਰਕੇ ਪੁਰਾਣੇ ਫੈਕਟਰੀ ਦੇ ਘਰ ਫੈਕਟਰੀ 'ਚ ਘਰ 'ਚ ਕਬਜ਼ਾ ਕਰ ਲਿਆ।
ਹਾਂ ਹਾਂ ਅੱਛਾ।
ਮੈਨੂੰ ਧੱਕੇ ਮਾਰ ਕੇ ਕੱਢਤਾ।
ਹਾਂ,
ਮੇਰੇ ਪਿਓ ਦੀ ਪ੍ਰਾਪਰਟੀ ਸੀਗੀ। ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਮੈਂ ਕੰਪਲੇਂਟ ਦਿੱਤੀ ਹੈ, ਪੁਲਿਸ ਪ੍ਰਸ਼ਾਸਨ ਕੋਈ ਕਰ।
ਚਲੋ ਉਹ ਤਾਂ ਠੀਕ ਹੋ ਜੂ ਸਾਰਾ ਕੁਝ, ਪਰਮਾਤਮਾ ਕਰੇ ਠੀਕ ਹੋ ਜੇ। ਕੀ ਲੱਗਦਾ ਵੀ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਤੁਸੀਂ ਜੋ ਗਵਾ ਲਿਆ ਉਹਨੂੰ ਹਾਸਲ ਕਰਨ ਵਾਸਤੇ ਮਿਹਨਤ ਕਰੋਗੇ?
ਹਾਂਜੀ ਹਾਂਜੀ, ਮਿਹਨਤ ਕਰਾਂਗੇ ਜੀ।
ਹਾਂ, ਠੰਡ ਕਿੰਨੀ ਕਾ?
ਹਾਂ। ਠੰਡ ਬਹੁਤ ਜ਼ਿਆਦਾ ਜੀ।
ਮੌਸਮ
ਮੌਸਮ ਖਰਾਬ ਆ।
ਖਰਾਬ ਆ, ਗਾ ਅ- ਅਸਰ ਪੈਂਦਾ ਦੁਕਾਨਦਾਰੀ ਤੇ?
ਹਾਂਜੀ। ਬਹੁਤ ਅਸਰ ਪੈ ਰਿਹਾ, ਕੰਮ ਕਾਰ ਹੈ ਹੀ ਨਹੀਂ।
ਹੈ ਨਹੀਂ ਗਾ ਕੰਮ ਕਰ। ਪਹਿਲਾਂ ਕਿੰਨਾ ਕੁ ਕੰਮ ਹੁੰਦਾ ਸੀ ਜਦੋਂ ਠ- ਠੰਡ ਘੱਟ ਹੁੰਦੀ ਸੀ?
ਪਹਿਲਾਂ ਠੀਕ ਠਾਕ ਹੁੰਦਾ ਸੀ ਕੰਮ।
ਹੁਣ ਬਿਲਕੁਲ ਡਾਊਨ ਆ ਜੀ।
ਬਿਲਕੁਲ ਹੀ ਡਾਊਨ ਆ।
ਬਿਲਕੁਲ, ਕੁਝ ਲੋਕ ਜਿਹੜੇ ਨੇ ਕਹਿੰਦੇ ਨੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਜ਼ਰੂਰ ਕੁਝ ਤੰਗੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਝੱਲਣੀਆਂ ਪਈਆਂ ਨੇ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਕਹਿੰਦੇ ਨੇ ਕਿ ਸਭ ਕੁਝ ਠੀਕ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆਪਣੇ ਆਪ ਨੂੰ ਪੂਰੀ ਤਰ੍ਹਾਂ ਢੱਕ ਕੇ, ਦਸਤਾਨੇ ਪਾ ਕੇ, ਟੋਪੀ ਪਾ ਕੇ ਲੋਕ ਜਿਹੜੇ ਨੇ ਨਿਕਲ ਰਹੇ ਨੇ ਤਾਂ ਕਿ ਠੰਡ ਤੋਂ ਬਚਿਆ ਜਾ ਸਕੇ। ਅਸੀਂ ਕਹਾਂਗੇ ਕਿ ਤਾਪਮਾਨ ਗਿਰਿਆ ਹੋਇਆ, ਗਿਰ- ਡਿੱਗਦਾ ਪਿਆ ਹੈ ਤੇ ਜਿਸ ਦੇ ਨਾਲ ਠੰਡ ਦਾ ਪ੍ਰਕੋਪ ਜਿਹੜਾ ਲਗਾਤਾਰ ਵੱਧ ਰਿਹਾ ਹੈ। ਲੁਧਿਆਣਾ ਜਿਸ ਨੂੰ ਹੌਜਰੀ ਦਾ ਗੜ੍ਹ ਕਿਹਾ ਜਾਂਦਾ ਹੈ, ਅਸੀਂ ਕਹਾਂਗੇ ਕਿ ਵੱਡੀ ਗਿਣਤੀ ਵਿੱਚ ਇੱਥੇ ਹੌਜਰੀ ਇੰਡਸਟਰੀ ਹੈ। ਲੋਕਾਂ ਦੇ ਕੰਮਕਾਰ ਕਿੱਦਾਂ ਨੇ, ਹੌਜਰੀ ਵਾਲਿਆਂ ਦੇ ਕੰਮਕਾਰ ਕਿੱਦਾਂ ਨੇ, ਜਾਂ ਫਿਰ ਦੁਕਾਨਦਾਰ ਜਿਹੜੇ ਗਰਮ ਮਾਲ ਵੇਚ ਰਹੇ ਨੇ ਉਹਨਾਂ ਦੇ ਕੰਮਕਾਰ ਕਿੱਦਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਸਰ, ਕੀ ਨਾਮ ਆ ਜੀ, ਕਿੰਨੀ ਕੁ ਉਮਰ?
ਉਹ ਬਾਬੂਆ ਨਾਲ ਗੱਲ ਕਰੋ।
ਸਰ, ਕ- ਕੀ ਨਾਮ ਆ, ਕਿੰਨੀ?
ਮੇਰਾ ਨਾਮ ਤਰੁਣ ਕੁਮਾਰ ਹੈ ਜੀ।
ਅ, ਸਰ, ਕਿਸ ਤਰ੍ਹਾਂ ਦਾ ਕੰਮ ਕਰ, ਕਿਸ ਤਰ੍ਹਾਂ ਦਾ? ਤੁਸੀਂ ਜਿੱਦਾਂ ਗਰਮ ਮਾਲ ਵੇਚਦੇ ਹੋ, ਠੰਡ ਪੂਰੀ ਪੈ ਰਹੀ ਹੈ, ਲੱਗਦਾ ਕਿ ਕੰਮ ਵਧੀਆ ਵਾ?
ਇੱਕ ਕੰਮ ਤਾਂ ਆਲ ਓਵਰ ਇੰਡੀਆ ਬਾਈ, ਹਰ ਚੀਜ਼ ਦੇ ਫੀਲਡ ਦੇ ਸਲੋ ਹੈ ਇਸ ਟਾਈਮ, ਬਹੁਤ ਸਲੋ ਹੈ।
ਸਲੋ ਹੈ, ਪਰ ਤੁਹਾਡਾ ਤਾਂ ਸੀਜ਼ਨਲ ਕੰਮ ਆ ਨਾ।
ਸੀਜ਼ਨਲ ਕੰਮ ਹੈਗਾ, ਪਰ ਇਸ ਟਾਈਮ ਹੁਣ ਫਾਇਦਾ ਨਹੀਂ ਇਸ ਚੀਜ਼ ਦਾ, ਕਿਉਂਕਿ ਸੀਜ਼ਨ ਤਾਂ ਜਾ ਰਿਹਾ, ਲੋਹੜੀ ਆ ਜਾਂਦੀ, ਲੋਕੀ ਸੋਚ ਬਦਲ ਜਾਂਦੀ ਹੈ ਲੋਕ ਲੋਹੜੀ ਦੇ ਲਾਗੇ ਛਾਗੇ।
ਲੱਗ ਪਰ ਤੁਸੀਂ ਵੀ ਤਾਂ ਰੇਟ ਘਟਾ ਦਿੰਦੇ ਹੋ, ਸੇਲਾਂ ਲਗਾ ਦਿੰਦੇ ਹੋ, ਉਹਦੇ ਨਾਲ ਵੀ ਤਾਂ ਗਾਹਕ ਅਟਰੈਕਟ ਹੁੰਦਾ।
ਹਾਂ ਲੋਕ ਸਾਡੀ ਤਾਂ ਸ਼ੁਰੂ ਤੋਂ ਹੀ ਸੇਲਾਂ ਲੱਗੀਆਂ ਹੁੰਦੀਆਂ ਜੀ, ਸਾਨੂੰ ਕੋਈ ਨਹੀਂ ਫਰਕ ਪੈਂਦਾ ਸੇਲਾਂ ਨਾਲ।
ਹਾਂ ਹਾਂ, ਨਹੀਂ ਫਰਕ ਪੈਂਦਾ।
ਸਾਡੇ ਤਾਂ ਤਿੰਨ ਸੌ ਪੈਂਹਠ ਦਿਨ ਹੀ ਸੇਲਾਂ ਲੱਗੀਆਂ ਹੁੰਦੀਆਂ ਭਾਜੀ।
ਅੱਛਾ, ਗਾਹਕ ਘੱਟ ਹੈ?
ਹਾਂਜੀ ਹਾਂਜੀ। ਗਾਹਕ ਤਾਂ ਆਲ ਓਵਰ ਇੰਡੀਆ ਹਰ ਫੀਲਡ 'ਚ ਹੀ ਸਲੋ ਆ ਭਾਜੀ ਇਸ ਟਾਈਮ, ਆਲ ਓਵਰ ਇੰਡੀਆ 'ਚ ਸਲੋ ਆ।
ਨਹੀਂ, ਜਿੱਦਾਂ ਹੁਣ
ਤੁਹਾਡਾ ਸਵੈਟਰਾਂ ਸੀਜ਼ਨ ਆਲ ਓਵਰ ਇੰਡੀਆ ਮੰਦਾ ਜੀ, ਸਵੈਟਰਾਂ ਵੀ ਲੱਗਿਆ ਨਹੀਂ, ਸੀਜ਼ਨ ਨਹੀਂ ਲੱਗਿਆ ਐਤਕੀ ਵਧੀਆ,
ਅੱਛਾ, ਜਿੱਦਾਂ ਹੁਣ ਠੰਡ ਪੈ ਜਾਂਦੀ, ਵੱਧ ਪੈ ਜਾਂਦੀ ਠੰਡ, ਜਿਵੇਂ ਆਹ ਮੌਸਮ ਹੁੰਦਾ, ਇਹਨਾਂ ਸੀਜ਼ਨ ਕੰਮ ਦੇ ਵਿੱਚ ਤੁਹਾਡਾ ਕੰਮ ਵੱਧਦਾ ਵਾ ਜਾਂ ਫਿਰ ਗ੍ਰਾਹਕ ਹੋਰ ਆਉਣਾ ਘੱਟ ਜਾਂਦਾ?
ਹੋਰ ਘੱਟ ਜਾਂਦਾ ਜੀ ਬਾਜ਼ਾਰ 'ਚ, ਲੋਕੀ ਘਰੋਂ ਨਿਕਲਣਾ ਹੀ ਬੰਦ ਕਰ ਜਾਂਦੇ ਨੇ।
ਲੋਕੀ ਘਰੋਂ ਨਿਕਲਣ ਰਜਾਈਆਂ ਨਹੀਂ ਛੱਡਦੇ।
ਹਾਂ, ਲੋਕੀ ਰਜਾਈ ਨਹੀਂ ਛੱਡਦੇ ਜੀ ਸਰਦੀਆਂ, ਹੋਰ ਕੀ ਲੋਕਾਂ ਨੇ ਨਿਕਲ ਕੇ ਕੀ ਕਰਨਾ ਜੀ ਸਰਦੀਆਂ 'ਚ, ਲੋਕਾਂ ਨੇ ਠੰਡ ਬੜੀ, ਬੈਠ ਜਾ ਘਰੇ ਬੈਠ।
ਲੋਕੀ ਉਹ ਵੀ ਰੁਕ ਜਾਂਦੇ ਨੇ।
ਜੀ ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਲੋਕ ਕਹਿੰਦੇ ਨੇ ਕਿ ਜਿਨ੍ਹਾਂ ਨੇ ਗਰਮ ਕੱਪੜੇ ਵੇਚਣੇ ਆ, ਉਹਨਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕਹਿੰਦੇ ਕਿ ਗ੍ਰਾਹਕ ਜਿਹੜਾ ਘਰੋਂ ਬਾਹਰ ਨਹੀਂ ਨਿਕਲਦਾ, ਜਾਂ ਫਿਰ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਕਿ ਗਾਹਕ ਜਿੱਦਾਂ ਕੰਮ ਹੋਰ ਜ਼ਿਆਦਾ ਸਲੋ ਹੋ ਜਾਂਦਾ। ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਚੌੜਾ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਇੱਥੇ ਜਿਹੜਾ ਪੂਰਾ ਰਸ਼ ਹੁੰਦਾ ਹੈ, ਜਾਂ ਫਿਰ ਅਸੀਂ ਕਹਾਂਗੇ ਕਿ ਸਿਰਫ ਤੇ ਸਿਰਫ ਲੁਧਿਆਣਾ ਤੋਂ ਹੀ ਨਹੀਂ, ਪੂਰੇ Punjab ਭਰ ਤੋਂ ਜਾਂ ਫਿਰ ਪੂਰੇ ਭਾਰਤ ਤੋਂ ਜਿਹੜੇ ਨੇ ਲੋਕ ਸਮਾਨ ਦੀ ਖਰੀਦਦਾਰੀ ਕਰਨ ਵਾਸਤੇ ਆਉਂਦੇ ਨੇ, ਕਿਉਂਕਿ ਇੱਥੇ ਵੱਡੀ ਗਿਣਤੀ ਵਿੱਚ ਜਿਹੜੀਆਂ ਨੇ ਹੋਲਸੇਲ ਦੀਆਂ ਵੀ ਦੁਕਾਨਾਂ ਨੇ। ਲੋਕ ਕੰਮਾਂ ਕਾਰਾਂ ਤੇ ਨਿਕਲ ਰਹੇ ਨੇ, ਆਪਣੇ ਕੰਮਾਂ ਤੇ ਜਾ ਰਹੇ ਨੇ, ਕਿਉਂਕਿ ਸਾਲ ਦਾ ਪਹਿਲਾ ਦਿਨ ਹੈ। ਹਰ ਕੋਈ ਚਾਹੁੰਦਾ ਹੈ ਕਿ ਆਪਣੇ ਟਾਈਮ ਨਾਲ ਕੰਮ ਤੇ ਪਹੁੰਚੇ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਬਾਈ ਜੀ, ਨਵਾਂ ਸਾਲ ਚੜ੍ਹ ਗਿਆ, ਕਿੰਨਾ ਕੁ ਫਰਕ ਲੱਗਦਾ ਪਿਛਲੇ ਸਾਲ ਤੇ ਨਵੇਂ ਸਾਲ ਦੇ ਵਿੱਚ?
ਭਾਈ ਯਾਰ, ਬਿਲਕੁਲ ਹੀ ਕੰਮ ਹੈ ਨਹੀਂ।
ਅੱਛਾ,
ਜੋ ਪਹਿਲਾਂ ਪਿਛਲੇ ਸਾਲ ਫਿਰ ਵੀ ਸਹੀ ਸੀ ਮਾੜਾ ਮੋਟਾ, ਇਸ ਸਾਲ ਤਾਂ ਬਿਲਕੁਲ ਹੀ ਘੱਟ ਆ ਭਾਜੀ।
ਹਾਂ ਹਾਂ, ਮੰਦਾ ਪੈ ਗਿਆ।
ਹਾਂ, ਮੰਦਾ ਪੈ ਗਿਆ ਭਾਜੀ।
ਜੀ ਬਿਲਕੁਲ, ਕਹਿੰਦੇ ਨੇ ਕਿ ਕੰਮ ਜਿਹੜਾ ਘਟ ਗਿਆ, ਕੰਮ ਦੇ ਉੱਪਰ ਵੀ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਚੌੜਾ ਬਾਜ਼ਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਜਿਹੜੇ ਨੇ ਲੋਕ ਠੰਡ ਤੋਂ ਬਚਣ ਵਾਸਤੇ ਵੀ ਉਪਰਾਲੇ ਕਰਦੇ ਨਜ਼ਰ ਆ ਰਹੇ ਨੇ, ਟੋਪੀਆਂ ਜਾਂ ਮਫਲਰ ਵੇਚ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਟੋ ਬਾਈ ਜੀ, ਠੰਡ ਵੱਧ ਗਈ ਹੈ, ਤੁਸੀਂ ਜਿੱਦਾਂ ਦਸਤਾਨੇ ਵੇਚਦੇ ਹੋ, ਕੰਮ ਦੇ ਉੱਪਰ ਹੁਣ ਤਾਂ ਕੰਮ ਵਧਿਆ ਹੋਊਗਾ?
ਨਹੀਂ ਭਾਜੀ, ਕੋਈ ਕੰਮ ਨਹੀਂ ਹੈਗਾ, ਗਾਹਕ ਹੀ ਨਹੀਂ ਹੈਗੇ ਆ।
ਕਿਉਂ? ਗਾਹਕ ਤਾਂ ਆਊਗਾ, ਹੁਣ ਤਾਂ ਦਿਨ ਚੜਿਆ ਹਜੇ ਤਾਂ। ਉੱਦਾਂ ਓਵਰਆਲ ਕਿੱਦਾਂ ਚੱਲਦਾ, ਜਿੱਦਾਂ ਕੱਲ੍ਹ ਐਤਵਾਰ ਸੀ?
ਐਤਵਾਰ ਨੂੰ ਭਾਜੀ ਜਿਵੇਂ ਪਹਿਲੇ ਪਿਛਲੇ ਸਾਲ ਭਾਜੀ ਦਸ ਹਜ਼ਾਰ ਸੇਲ ਹੁੰਦੀ ਆ, ਇਸ ਵਾਰ ਤਿੰਨ ਹਜ਼ਾਰ ਸੇਲ ਹੋਈ ਆ।
ਤੈਨੂੰ ਕਿਉਂ ਘਟਿਆ, ਕਿਉਂ ਕੰਮ? ਠੰਡ ਤਾਂ ਵਧੀਆ ਕਹਿੰਦੇ
ਭਾਜੀ ਠੰਡ ਕਿੱਥੇ ਹੈਗੀ ਅਜੇ, ਠੰਡ ਹੈ ਹੀ ਨਹੀਂ, ਕੰਮ ਹੀ ਨਹੀਂ ਹੈਗਾ ਭਾਜੀ, ਕੰਮ ਹੋਊਗਾ ਤਾਂ ਹੀ ਠੰਡ ਹੋਊਗੀ।
ਹੈਂ। ਠੰਡ ਹਜੇ ਹੈ ਨਹੀਂ? ਠੰਡ ਹੈ ਹੀ ਨਹੀਂ। ਤੂੰ ਟੋਪੀ ਪਾਈ ਆ ਦੋਸਤ, ਤੂੰ ਦਸਤਾਨੇ ਪਾਏ ਆ, ਤੂੰ ਦੇਖ ਉੱਪਰ ਜਿਹਾ ਦੋ ਦੋ ਮੈਨੂੰ ਲੱਗਦਾ ਜੈਕਟਾਂ ਪਾਈਆਂ ਨੇ, ਆ ਨੀਚੇ ਦੀ ਵੀ ਇੱਕ ਪਾਈ ਹੋਈ ਆ, ਫਿਰ ਠੰਡ ਤਾਂ ਹੈ ਨਾ?
ਭਾਈ ਇੱਕ ਪਾਈ ਆ ਲੋ ਹਾਈਨੈਕ ਪਾਈ ਆ, ਉਹ ਤੇ ਭਾਈ ਠੰਡ ਹੈਗਾ, ਗਾਹਕ ਹੋਊਗਾ ਭਾਈ ਤਾਂ ਹੀ ਨਾ, ਗਾਹਕ ਨਹੀਂ ਹੈਗਾ ਭਾਈ ਬਾਜ਼ਾਰ ਵਿੱਚ ਦੇਖੋ, ਪੂਰਾ ਬਾਜ਼ਾਰ ਹੀ ਖਾਲੀ ਹੈਗਾ।
ਅੱਛਾ, ਗਾਹਕ ਨਹੀਂ ਹੈਗਾ। ਅੱਛਾ, ਚਲੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਸਾਰਿਆਂ ਦੇ ਕੰਮਕਾਜ ਚੱਲਣ, ਹਰੇਕ ਬੰਦਾ ਆਪਣੇ ਘਰ ਜਿਹੜਾ ਕਮਾ ਕੇ ਜਾਵੇ, ਕਿਉਂਕਿ ਦੋ ਹਜ਼ਾਰ ਚੌਵੀ ਦਾ ਜਿਹੜਾ ਆਗਾਜ਼ ਹੋਇਆ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਲੁਧਿਆਣਾ ਦੇ ਚੌੜਾ ਬਾਜ਼ਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਦੁਕਾਨਾਂ ਜਿਹੜੀਆਂ ਨੇ ਖੁੱਲ੍ਹ ਚੁੱਕੀਆਂ ਨੇ, ਕਿਉਂਕਿ ਅੱਜ ਦੋ ਹਜ਼ਾਰ ਚੌਵੀ ਦੀ ਦਾ ਜਿਹੜਾ ਪਹਿਲਾ ਦਿਨ ਹੈ। ਲੋਕ ਆਪਣੇ ਦੁਕਾਨਾਂ ਦੇ ਉੱਪਰ, ਆਪਣੇ ਕੰਮ ਦੇ ਉੱਪਰ ਸਮੇਂ ਨਾਲ ਪਹੁੰਚ ਰਹੇ ਨੇ। ਉੱਥੇ ਹੀ ਕੁਝ ਲੋਕ ਜ਼ਰੂਰ ਕਹਿ ਰਹੇ ਨੇ ਕਿ ਠੰਡ ਦੇ ਵਿੱਚ ਵੀ ਜਿਹੜਾ ਮੰਦਾ ਚੱਲ ਰਿਹਾ। ਬੇਸ਼ੱਕ ਉਹਨਾਂ ਦਾ ਸੀਜ਼ਨਲ ਕੰਮ ਹੈ, ਉਹਨਾਂ ਦਾ ਕੰਮ ਜਿਹੜਾ ਠੰਡ ਦੇ ਵਿੱਚ ਜ਼ਿਆਦਾ ਹੋਣਾ ਚਾਹੀਦਾ, ਪਰ ਕਹਿੰਦੇ ਪਿਛਲੇ ਸਾਲ ਨਾਲੋਂ ਕੰਮ ਘੱਟ ਹੈ। ਪਰ ਉੱਥੇ ਹੀ ਅਸੀਂ ਕਹਾਂਗੇ ਕਿ ਠੰਡ ਦਾ ਪ੍ਰਕੋਪ ਵਧਿਆ ਹੈ। ਲੁਧਿਆਣਾ ਦੇ ਵਿੱਚ ਲਗਾਤਾਰ ਸੀਤ ਲਹਿਰ ਚੱਲ ਰਹੀ ਹੈ, ਬੱਦਲਵਾਈ ਹੈ। ਪਿਛਲੇ ਦੋ ਦਿਨਾਂ ਤੋਂ ਸੂਰਜ ਦੇਵਤਾ ਦੇ ਦਰਸ਼ਨ ਜਿਹੜੇ ਨਹੀਂ ਹੋਏ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।